ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ ਤਾਂ ਫਿਰ ਬਿਨਾਂ ਸਕਿਪ ਕੀਤਿਆਂ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਆ ਆਪਣੇ ਸੁਪਨਿਆਂ ਬਾਰੇ, ਜੋ ਰਾਤ ਨੂੰ ਸਾਨੂੰ ਸੁਪਨੇ ਆਉਂਦੇ ਆ। ਕਈ ਭੈਣ ਭਰਾ ਕਹਿੰਦੇ ਆ ਵੀ ਰਾਤ ਨੂੰ ਸੁਪਨੇ ਦੇ ਵਿੱਚ ਗੁਰੂ ਘਰ ਦੇ ਦਰਸ਼ਨ ਕਰਨੇ ਜਾਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨੇ, ਜਾਂ ਸੁਪਨੇ ਦੇ ਵਿੱਚ ਆਪਣੇ ਆਪ ਨੂੰ ਪਾਠ ਕਰਦਿਆਂ ਦੇਖਣਾ ਜਾਂ ਫਿਰ ਕਿਸੇ ਹੋਰ ਨੂੰ ਪਾਠ ਕਰਦਿਆਂ ਦੇਖਣਾ, ਜਾਂ ਸੁਪਨੇ ਦੇ ਵਿੱਚ ਗੁਰੂ ਘਰ ਜਾ ਕੇ ਸੇਵਾ ਕਰਨੀ। ਕਿ ਗੁਰੂ ਦੇ ਨਾਲ, ਗੁਰਬਾਣੀ ਦੇ ਨਾਲ, ਗੁਰੂ ਘਰ ਦੇ ਨਾਲ ਸੰਬੰਧਿਤ ਜਦੋਂ ਵੀ ਕੋਈ ਸੁਪਨਾ ਸਾਨੂੰ ਆਉਂਦਾ ਹੈ ਤਾਂ ਇਹਦਾ ਕੀ ਮਤਲਬ ਹੁੰਦਾ ਹੈ, ਇਹਦੇ ਤੋਂ ਸਾਨੂੰ ਕੀ ਸੰਕੇਤ ਮਿਲਦੇ ਆ। ਤਾਂ ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਆ ਕਿ ਭਾਈ ਰਾਤ ਨੂੰ ਸੁੱਤਿਆਂ ਪਿਆ ਸੁਪਨੇ ਦੇ ਵਿੱਚ ਵੀ ਗੁਰੂ ਘਰ ਦੇ ਦਰਸ਼ਨ ਕਰਨਾ, ਗੁਰਬਾਣੀ ਦੇ ਦਰਸ਼ਨ ਕਰਨਾ ਜਾਂ ਆਪਣੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨਾ, ਇਹ ਬੜੇ ਵੱਡੇ ਭਾਗਾਂ ਦੀ ਨਿਸ਼ਾਨੀ ਆ, ਬੜੇ ਚੰਗੇ ਕਰਮਾਂ ਦੀ ਨਿਸ਼ਾਨੀ ਆ। ਸਮਝੋ ਗੁਰੂ ਸਾਹਿਬ ਜੀ ਦੀ ਤੁਹਾਡੇ ਤੇ ਬਹੁਤ ਕਿਰਪਾ ਏ। ਸੁਪਨੇ ਦੇ ਵਿੱਚ ਵੀ ਗੁਰੂ ਦੇ ਦਰਸ਼ਨ ਕਰ ਲੈਣੇ ਬਹੁਤ ਵੱਡੀ ਗੱਲ ਆ, ਮਤਲਬ ਸਤਿਗੁਰ ਸੱਚੇ ਪਾਤਸ਼ਾਹ ਤੁਹਾਡੇ ਤੇ ਮਿਹਰਬਾਨ ਆ। ਅਤੇ ਦੂਸਰੀ ਗੱਲ ਕਮਾਈ ਵਾਲੇ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਆ ਕਿ ਇਹ ਸੁਪਨੇ ਇਹ ਦਰਸਾਉਂਦੇ ਆ ਕਿ ਸਾਡੀ ਆਪਣੇ ਗੁਰੂ ਦੇ ਨਾਲ ਨੇੜਤਾ ਕਿੰਨੀ ਕੁ ਆ, ਸਾਡੇ ਅੰਦਰ ਆਪਣੇ ਗੁਰੂ ਦੀ ਯਾਦ ਕਿੰਨੀ ਕੁ ਆ। ਕਿਉਂਕਿ ਸੰਗਤ ਜੀ, ਜੋ ਵੀ ਕੰਮ ਆਪਾਂ ਦਿਨ ਭਰ ਕਰਦੇ ਆ ਉਹ ਕੰਮ ਯਾਦਾਂ ਬਣ ਕੇ ਰਾਤ ਨੂੰ ਸਾਡੇ ਸੁਪਨਿਆਂ ਦੇ ਵਿੱਚ ਆਉਂਦੇ ਨੇ। ਔਰ ਜੇਕਰ ਅਸੀਂ ਦਿਨ ਦੇ ਵਿੱਚ ਗੁਰੂ ਨੂੰ ਯਾਦ ਕੀਤਾ ਹੈ, ਗੁਰਬਾਣੀ ਨੂੰ ਪੜ੍ਹਿਆ ਹੈ, ਸੁਣਿਆ ਹੈ, ਤਾਂ ਹੀ ਰਾਤ ਨੂੰ ਸਾਨੂੰ ਇਹ ਸੁਪਨਾ ਆਇਆ ਹੈ ਨਾ। ਇਹਦਾ ਮਤਲਬ ਗੁਰੂ ਸਾਹਿਬ ਜੀ ਦੇ ਨਾਲ ਨੇੜਤਾ ਹੈ, ਗੁਰੂ ਸਾਹਿਬ ਜੀ ਦੀ ਕਿਰਪਾ ਸਾਡੇ ਤੇ ਵਰਤ ਰਹੀ ਆ। ਮਤਲਬ ਬਹੁਤ ਚੰਗੇ ਸੰਕੇਤ ਨੇ ਸੁਪਨੇ ਦੇ ਵਿੱਚ ਵੀ ਗੁਰੂ ਘਰ ਦੇ ਦਰਸ਼ਨ ਕਰ ਲੈਣਾ ਜਾਂ ਗੁਰਬਾਣੀ ਦੇ ਕਿਸੇ ਵੀ ਰੂਪ ਦੇ ਵਿੱਚ ਦਰਸ਼ਨ ਕਰ ਲੈਣਾ। ਇੱਥੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਵੀ ਬਚਨ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜੇ ਚੰਗਿਆਂ ਕਰਮਾਂ ਕਰਕੇ ਰਾਤ ਨੂੰ ਸੁਪਨੇ ਦੇ ਵਿੱਚ ਵੀ ਗੁਰੂ ਦੇ ਦਰਸ਼ਨ ਹੋ ਜਾਣ ਤਾਂ ਉਹ ਸੁਪਨਾ ਭਲਾ, ਉਹ ਨੀਂਦ ਭਲੀ, ਫਿਰ ਜਾਗ ਕੇ ਕੀ ਲੈਣਾ ਹੈ। ਫਿਰ ਆਪ ਸੋਚੋ ਵੀ ਕਿੰਨਾ ਵੱਡਾ ਮਹੱਤਵ ਆ ਰਾਤ ਨੂੰ ਸੁਪਨੇ ਦੇ ਵਿੱਚ ਵੀ ਗੁਰੂ ਦੇ ਦਰਸ਼ਨ ਹੋ ਜਾਣ। ਕਮਾਈ ਵਾਲੇ ਮਹਾਂਪੁਰਖ ਜੀ ਕਹਿੰਦੇ ਸੁਪਨੇ ਦੇ ਵਿੱਚ ਵੀ ਗੁਰੂ ਸਾਹਿਬ ਜੀ ਦੇ ਦਰਸ਼ਨ ਹੋ ਜਾਣ, 84 ਕੱਟੀ ਜਾਂਦੀ ਆ ਤੇ ਦੁਬਾਰਾ ਫਿਰ ਮਨੁੱਖੀ ਜੂਨ ਦੇ ਵਿੱਚ ਹੀ ਜਨਮ ਮਿਲਦਾ ਹੈ ਅਤੇ ਭਜਨ ਬੰਦਗੀ ਕਰਨ ਵਾਲੇ ਪਰਿਵਾਰ ਦੇ ਵਿੱਚ ਜਨਮ ਮਿਲਦਾ ਹੈ, ਅੰਮ੍ਰਿਤਧਾਰੀ ਪਰਿਵਾਰ ਦੇ ਵਿੱਚ ਜਨਮ ਮਿਲਦਾ ਹੈ। ਬੰਦਾ ਭਗਤੀ ਕਰਕੇ ਆਪਣੀ ਜੂਨ ਸਵਾਰ ਲੈਂਦਾ ਹੈ, ਮੁਕਤੀ ਕਰਵਾ।